ਸਰ ਆ ਜਾਂਦੇ ਸਰ ਕਿਦੋਂ ਲਿਆ ਸੀ ਰਿਕਸ਼ਾ ਤੇ ਕੀ ਹੋਇਆ ਸੀ ਇਹ ਸਰ ਮੈਂ ਦਿਵਾਲੀ ਤੇ ਲਿਆ ਹੈ ਅੱਛਾ ਤੇ 31 ਤਰੀਕ ਨੂੰ ਮੈਂ ਸਾਇਦ ਥੋੜੀ ਥੋੜੀ ਵਾਰਚ ਵੀ ਹੁੰਦੀ ਸੀ ਤੇ ਮੈਂ ਗਾਂਧੀ ਚੌਕ ਆ ਕੇ ਉਲੋਤਾ ਪੋਲਤੇ ਇਹਨਾਂ ਮੈਨੂੰ ਸੈਰ ਤੋਂ ਆਵਾਜ਼ ਲਗਾਈ ਵੀ ਮੈਂ ਆਜੂ ਇੱਥੇ ਰੱਦੇ ਰਾਜੂ ਤੇ ਇਧਰ ਆ ਕੇ ਮੈਨੂੰ ਕਹਿੰਦੀ ਆ ਵੀ ਮਿਲ ਕੇ ਘੁੰਮ ਨਹੀਂ ਜਾਣਾ ਵਾ ਮੈਂ ਕੋਈ ਨਹੀਂ ਚੱਲ ਜਾਾਂਗੇ ਤੇ ਇਹਨਾਂ ਮੈਨੂੰ ਪੈਸੇ ਪੁੱਛੇ ਆ ਮੈਂ 400 ਰੁਪਏ ਗਿਆ ਵਾ ਪਹਿਲਾਂ ਕਹਿੰਦੇ 400 ਜਿਆਦਾ ਮੈਂ ਹੈ ਨਹੀਂ ਜਿਆਦਾ ਨਹੀਂ ਹੋ ਟਾਈਮ ਵੀ ਲੱਗਣਾ ਉੱਥੇ ਵੀ ਟਾਈਮ ਸਾਇਦ ਲੱਗ ਸਕਦਾ ਮੈਂ ਹੈ ਇੰਨਾ ਟਾਈਮ ਹੈ ਸਾ이드 ਮੈਂ ਘਰ ਚ ਫੇਰ ਚਲ ਜਾਣਾ ਹੋ ਫੇਰ ਲਾਗੇ ਤੇ ਮੈਨੂੰ ਕਹਿੰਦੇ ਚੱਲ ਠੀਕ ਆ ਤੋ ਉੱਥੋਂ ਬਿਠਾ ਲਿਆ ਵਾ ਮੇਰੇ ਰਸਤੇ 'ਚ ਜੇ ਦੋਟਾ ਬਿਆਏ ਇਹਨਾਂ ਕਹਿਆ ਚਾਹ ਪੀਣੀ ਹੈ ਮੈਂ ਚੱਲ ਕੋਈ ਗਾੜੀ ਜਾ ਕੇ ਪੀਣੀ ਹੈ ਹੈਗੇ ਤੇਰੀ ਮੈਂ ਵੱਡਾ ਸਿਆਰਿਆ ਮੈਂ ਤੋ ਇਹ ਕੈਮਰਾ ਵੇਖਿਆ ਮੈਂ ਉੱਥੇ ਪਿੱਛੇ ਬਿਆਏ ਸਾਰ ਤੇ ਖਿਲਾਟਾ ਜਾ ਕੇ ਵਿਆਹ ਕਰਕੇ ਉਦਾਂ ਨੂੰ ਉਦਾਂ ਹੀ ਤੇ ਇਹਨੇ ਚਾਹ ਵੱਲ ਤੋ ਤੇ ਪੱਤੀ ਪਵਾਈ ਆ ਤੇ ਬਸ ਉਹਨੇ ਮੰਗਰ ਉਹਨੇ ਮੰਗਰ ਲਿਆ ਕੇ ਰੱਖੀ ਆ ਤੇ ਮੈਂ ਚੱਕ ਉਸੇ ਵਿੱਚ ਲਈ ਟਾਈਮ ਵੀ ਨਹੀਂ ਨਾਲ ਆ ਨੇ ਨੇ ਟਾਈਮ ਤੇ ਬਾਅਦ ਵਿੱਚ ਉੱਥੋਂ ਮੈਂ ਕੱਢਣ ਦੀ ਗੱਲ ਹੋਈ ਬਾਅਦ ਵਿੱਚ ਮੈਨੂੰ ਪਤਾ ਨਹੀਂ ਚੱਲਿਆ ਕਿ ਕੀ ਹੋਇਆ ਵਾ ਬਸ ਇਥੋਂ ਤੱਕ ਤੇ ਮੈਨੂੰ ਪਤਾ ਹੀ ਨਹੀਂ ਕਿ ਉਦੋਂ ਤੱਕ ਮੈਂ ਕੱਢਿਆ ਪੁਲਿਸ ਨੇ ਲੱਭ ਦਿੱਤਾ ਤੇ ਬੰਦੇ ਕੀ ਖਿਆਲ ਆ ਸਰ ਤੁਹਾਨੂੰ ਪਤਾ ਹੀ ਆਪਣੀ ਚੀਜ਼ ਦੀ ਹਰ ਕੋ ਨੂੰ ਖੁਸ਼ੀ ਹੁੰਦੀ ਜੇ ਪੈਸੇ ਐਨੇ ਪੈਸੇ ਖਰਚੇ ਹੋਣ ਤੇ ਮਿਹਨਤ ਕੀਤੀ ਹੋਵੇ ਇਸ ਵਿਕਸ਼ਾ ਨਾਲ ਕਿੰਨੇ ਪਰਿਵਾਰ ਦੇ ਚੀ ਪਲਦੇ ਆ ਸਾਡ ਪਰਵਾਸ 10 ਜਾਣੀ ਹੋਣੀ ਆ ਨਾ ਤੋ ਇਤੋ ਰੋਡਿਕ ਮਾ ਹਾਂਜੀ ਸਾਰੇ ਮੇਰੀ ਕਿਸ਼ਤ ਹੋਏ ਸੀ 8500 ਤੇ 50 ਰੁਪਏ ਜੇ ਨਾ ਲੱਭਦਾ ਫੇਰ ਕੀ ਕਰਨਾ ਛੇ ਸਰ ਪਤਾ ਨਹੀਂ ਕੀ ਹੋਣਾ ਹੈ ਕੀ ਨਹੀਂ ਹੋਣਾ ਇਹਨਾਂ ਤਾਂ ਮੈਨੂੰ ਵੀ ਨਹੀਂ ਪਤਾ ਕੀ ਕਰਨਾ ਚਾਹੋਗੇ ਪੁਲਿਸਦਾਰ ਮੈਂ ਬਹੁਤ ਬਹੁਤ ਥੈਂਕ ਯੂ ਧੰਨਵਾਦ ਕਿੰਨਾ ਵਾ ਕਿ ਇਹਨਾਂ ਮੇਰੇ ਹੈਲਪ ਕੀਤੀ ਏ ਕੋਈ ਇਹਨਾਂ ਥੋੜੀ ਕਿਤੇ ਕਰ ਨਹੀਂ ਸਕਦਾ ਜਿਨੇ ਇਹਨਾਂ ਦਿਨਾਂ ਤੇ ਹੈਲਪ ਕੀਤੀ ਮੇਰੀ ਕਿੰਨਾ ਕੁ ਚੈਲੈਂਜਿੰਗ ਕਾਮ ਸੀ ਵਿਸ਼ੇਸ਼ ਹੈ ਤਾਂ ਚੋਰੀ ਦੇ ਦੇਖੋ ਦੇਖੋ ਕੰਮ ਦੇ ਕੋਈ ਵੀ ਆ ਸਾਡਾ ਗੰਮ ਦੇ ਮਿਹਨਤਾਂ ਹਰ ਕੰਮ ਚ ਕਰਨੀ ਪੈਂਦੀ ਹੈ ਵਸੇ ਅਸੀਂ ਆਪਣੇ ਦਿਲੋਂ ਮਿਹਨਤ ਕਰੀਦੀ ਹੈ ਤੇ ਵੈ ਇਹ ਵੀਰ ਦਾ ਜਦੋਂ ਮੈਂ ਦੇਖਿਆ ਕਿ ਇਹਦੀਆਂ ਚਰਦੀਆਂ ਲੱਤਾਂ ਵੀ ਹਣੀ ਪਾ ਜਾ ਤੇ ਜਦੋਂ ਅਸੀਂ ਵੀਡੀਓ ਇਹਦੀ ਫੋਟੋਗ੍ਰਾਫ ਦੇਖੀ ਕਿ ਇਹਨੂੰ ਗੱਡੀ ਚੋਂ ਆਟੋ ਚੋਂ ਬਾਹਰ ਕੱਢਣ ਲਿਆ ਵਾ ਕੱਢ ਕੇ ਸੁੱਟਿਆ ਵੈਨੂੰ ਬਿਹੋਸ਼ ਕਰਕੇ ਤੇ ਬਹੁਤ ਦੁੱਖ ਲੱਗਾ ਫਿਰ ਉਦੋਂ ਤੇ ਅਸੀਂ ਜਿੰਨੇ ਤਰੀਕ ਤੋਂ ਬਚਾ ਦਦੇ ਆ ਉਦੋਂ ਹੀ ਅਸੀਂ ਇਹ ਚੀਜ਼ਾਂ ਤੋਂ ਤਰੇ ਸੀਗੇ ਸਾਡੇ ਹੈਗੇ ਨੇ ਸਾਈਬਰ ਕ੍ਰਾਈਮ ਦੇ ਯਾਦਵਿੰਦਰ ਸਿੰਘ ਨੇ ਸਾਡੇ ਅਪਰੇਟਰ ਨੇ ਬਹੁਤ ਵਧੀਆ ਉਹਨਾਂ ਨੇ ਵੀ ਸਾਨੂੰ ਗਾਂ-ਗਾਂ ਗੈਡ ਜਿੱਦਾਂ ਕਰਦੇ ਰਿਏ ਉਦਾਂ ਸੀ ਉਹਨਾਂ ਦੇ ਗੈਡ ਤੇ ਉਹ ਫਿਰ ਦੋ ਦਿਨ ਸਾਨੂੰ ਲੱਗੇ ਇਹਨਾਂ ਦੇ ਪੂਰੇ ਉਸਕੰਨ ਦੇ ਅੰਦਰ ਦਾ ਅਜੀ ਮੈਂ ਵਿਖੋ ਇਹਦਾ ਰਮਾਂ ਲੈਣ ਲੱਗੇ ਇੱਕ ਦੰਦਾ ਹੋਰ ਵੀ ਜੇ ਸਾਨੂੰ ਹੋ ਸਕਦਾ ਪਿਆਸ ਆ ਕੁਝ ਨਾ ਕੁਝ ਜਿਹੜੀ ਕੋਈ ਹੋਰ ਵੀ ਇਹਨੇ ਵਾਰਤਾ ਕੀਤੀ ਹੋਣੀ ਹੈ ਹਾਂ ਹਾਂ ਗਰੀਬ ਮੈਂ ਤਾਂ ਭਾਈ ਇਹ ਪਰ ਨਸ਼ਾ ਕਰਦੇ ਨਸ਼ੇ ਦੇ ਵਿੱਚ ਹੋ ਗਏ ਕੀ ਨਸ਼ਾ ਕਰਦੇ ਗੋੜੀ ਗੱਟਾ ਖਾਈ ਕਿੱਥੇ ਵਰਤੀ ਕੀਤਾ ਕੇ ਜਿਹੜੀ ਪਾਗ ਦਿੱਤਾ ਹੈ ਹਾਂਜੀ ਕੀ ਪਾਗ ਦਿੱਤਾ ਹੈ ਨਛੇ ਉਹ ਯੋਗੋਲੀ ਚਾਪਾ ਖਾਨੇ ਹੋ ਕਾ ਜੀ ਇਹਨੂੰ ਪਾਕ ਦਿੱਤਾ ਨਛੇ ਹਾਂਜੀ ਇਹਨੂੰ ਪਾਕ ਦਿੱਤਾ ਚਾਚਾ ਉਹ ਜਿਹੜੀ ਮੈਂ ਖਾਧੀ ਫਿਰ ਹੋਰ ਕਿੰਨੇ ਚੁੱਕੇ ਤੇ ਜੀ ਇਹੋ ਜੀ ਪਹਿਲਾ ਚਾਂਸ ਹੈ ਮੇਰੀ ਜ਼ਿੰਦਗੀ ਦੇ ਜਦ ਮੇਰੀ ਨਿਊਮਰ 50 ਸਾਲ ਅੰਬਸਾ ਰਹਿੰਦੇ ਹੋ ਗਏ ਹੋ ਗਿਆ ਕੋਈ ਗੱਲ ਨਹੀਂ ਕੋ ਬਾਜ਼ੀਆ ਮੈਂ ਵੀ ਭੁੱਖੇ ਨੇ ਪੀਤਾ ਜੀ ਤੁਸੀਂ ਸਭ ਕੇਸ ਤੇ ਤੁਸੀਂ ਬੜੇ ਹੱਸ ਕੇ ਇਸ ਨੂੰ ਹੱਲ ਕਰਨ ਚ ਕਿੰਨੀ ਮਿਹਨਤ ਕਿੰਨੀ ਕਿ ਮੁਸ਼ਕਲ ਕਰਦੇ ਦੇਖੋ ਮਿਹਨਤ ਤਾਂ ਇਸ ਕੇਸ ਨੂੰ ਹੱਲ ਕਰਨ ਚ ਵੀ ਕਾਫੀ ਲੱਗੀ ਹੈ ਤੇ ਟੈਕਨੀਕਲ ਸਟਾਫ ਦੀ ਵੀ ਹੈਲਪ ਲੀਤੀ ਹੈ ਸੀਸੀਟੀਐਨਐਸ ਫੁਟੇजेस ਵਗੈਰਾ ਸਾਰੀਆਂ ਚੈੱਕ ਕੀਤੀਆਂ ਜਿਸ ਦੇ ਅਕੋਰਡਿੰਗ ਹੀ ਅਸੀਂ ਮਤਲਬ ਅਕਿਊਜ਼ ਤੱਕ ਪਹੁੰਚੇ ਹਾਂ ਤੇ ਮਿਹਨਤ ਤਾਂ ਹਰ ਕੇਸ ਤੇ ਲੱਗਦੀ ਹੈ ਤੇ ਇਹਦੀ ਹੈਲਪ ਕਰਨ ਚ ਤਾਂ ਸਾਨੂੰ ਵੈਸੇ ਵੀ ਇਹ ਸੀਗਾ ਐਫਰਟ ਸੀਗਾ ਵੀ ਅਸੀਂ ਵੱਧ ਤੋਂ ਵੱਧ ਐਫਰਟ ਲਾਈਏ ਤੇ ਜਲਦੀ ਤੋਂ ਜਲਦੀ ਇਸ ਕੇਸ ਨੂੰ ਸੋਲਵ ਕਰੀਏ ਸਮਝਦੇ ਹੋ ਕਿ ਇੱਕ ਪਰਿਵਾਰ ਦੇ ਵਿੱਚ 10 ਜੀਵ ਉਹਦੀ ਦੀ ਰੋਟੀ ਰੋਟੀ ਚੱਲਦੀ ਉਹਨਾਂ ਦੀਆਂ ਦੁਆਵਾਂ ਵੀ ਆ ਕੇ ਕਿਤੇ ਨਾ ਕਿਤੇ ਕੰਮ ਕਰਦੀ ਬਿਲਕੁਲ ਤੇ ਅਸੀਂ ਥੈਂਕ ਯੂ ਕਰਾਂਗੇ ਆਪਣੇ ਐਸਐਸਪੀ ਸਾਹਿਬ ਦਾ ਜਿਨ੍ਹਾਂ ਨੇ ਸਾਨੂੰ ਮਤਲਬ ਇਨਸਟਰਕਸ਼ਨਸ ਪ੍ਰੋਵਾਈਡ ਕੀਤੀਆਂ ਤੇ ਸਾਡੇ ਚੌਂਕੀ ਇੰਚਾਰਜ ਸਾਹਿਬ ਨੇ ਵੀ ਪੂਰਾ ਐਫਰਟ ਲਗਾਇਆ ਤੇ ਸਾਡੀ ਪੂਰੀ ਟੀਮ ਨੇ ਬਹੁਤ ਮਤਲਬ ਸੈਟੀਸਫੈਕਟਰੀ ਕੰਮ ਕੀਤਾ ਤੇ ਜਿਹਦੇ ਕਰਕੇ ਇਹਦਾ ਇਸ ਹੈਂਡੀਕੈਪਡ ਪਰਸਨ ਦਾ ਹੀ ਅਜੀ ਇਰਿਕਸ਼ਾ ਲੱਭ ਸਕੇ ਇਹਦੇ ਕੋਲ ਹੋਰ ਕੁਝ ਬਰਾਮਦ ਹੋਇਆ ਜੋ ਹੁਣ ਜਮਿੰਸ ਜੀ ਬਿਲਕੁਲ ਇਹ ਦੇਖੋ ਲਿੱਖ ਕੇ ਹੀ ਹੋ ਰਿਹਾ ਰਿਕਸ਼ਾ ਮਤਲਬ ਆਟੋ ਰਿਕਸ਼ਾ ਮਤਲਬ ਬਰਾਮਦ ਕੀਤਾ ਆ ਤੇ ਅਸੀਂ ਕਰ ਰਹੇ ਆ ਹੋਰ ਵੀ ਇਨਵੈਸਟੀਗੇਟ ਤੇ ਸਾਨੂੰ ਉਮੀਦ ਹੈ ਕਿ ਇਹਨੇ ਇੱਕ ਦੋ ਵਾਰ ਤਾਂ ਹੋਰ ਵੀ ਕੀਤੀਆਂ ਆ ਜਿਸ ਨੂੰ ਅਸੀਂ ਮਤਲਬ ਕਰ ਰਹੇ ਆ ਇਨਵੈਸਟੀਗੇਟ ਕਰ ਰਹੇ ਆ ਤੇ ਔਨ ਰਿਕਾਰਡ ਲਿਆਵਾਂਗੇ